ਰੈਡੀ। ਸ਼ਹਿਰ ਦੇ ਮੁੱਖ ਬੱਸ ਅੱਡੇ ਨੂੰ ਤਬਦੀਲ ਕਰਕੇ ਮਲੋਟ ਰੋਡ ਉੱਪਰ ਬਣਾਏ ਜਾਣ ਖਿਲਾਫ ਨੇੜਲੀ ਮਾਰਕੀਟ ਦੇ ਦੁਕਾਨਦਾਰਾਂ ਨੇ ਬੈਨਰ ਲਗਾ ਦਿੱਤੇ ਹਨ ਡੰਡੀ। ਦੂਜੇ ਪਾਸੇ ਟਰਾਂਸਪੋਰਟਰਾਂ, ਦੁਕਾਨਦਾਰਾਂ ਅਤੇ ਹੋਰਨਾਂ ਲੋਕਾਂ ਵੱਲੋਂ ਡੀਸੀ ਦਫ਼ਤਰ ਅੱਗੇ ਲਾਇਆ ਪੱਕਾ ਮੋਰਚਾ ਦੂਜੇ ਦਿਨ ਵੀ ਜਾਰੀ ਰਿਹਾ ਡੰਡੀ। ਸਭ ਤੋਂ ਪਹਿਲਾਂ ਟਰਾਂਸਪੋਰਟਰਾਂ ਨੇ ਆਪਣੀਆਂ ਬੱਸਾਂ ਅੱਗੇ ਅੱਡੇ ਨੂੰ ਤਬਦੀਲ ਕਰਨ ਖਿਲਾਫ ਪੋਸਟਰ ਚਿਪਕਾਏ ਸਨ ਡੰਡੀ। ਇਸ ਤੋਂ ਬਾਅਦ ਹੁਣ ਕੋਰਟ ਰੋਡ ਅਤੇ ਬੱਸ ਅੱਡੇ ਦੇ ਪਿਛਲੇ ਪਾਸੇ ਸਥਿਤ ਮਾਰਕੀਟਾਂ ਦੇ ਦੁਕਾਨਦਾਰਾਂ ਨੇ ਬੱਸ ਅੱਡਾ ਤਬਦੀਲ ਕਰਨ ਦੇ ਵਿਰੋਧ ਵਿੱਚ ਆਪਣੀਆਂ ਦੁਕਾਨਾਂ ਅੱਗੇ ਬੈਨਰ ਲਗਾ ਦਿੱਤੇ ਹਨ ਡੰਡੀ। ਦੁਕਾਨਦਾਰਾਂ ਨੇ ਬੈਨਰਾਂ ਵਿੱਚ ਲਿਖਿਆ ਹੈ ਕਿ ਉਹ ਬੱਸ ਅੱਡੇ ਨੂੰ ਸ਼ਹਿਰ ਤੋਂ ਬਾਹਰ ਤਬਦੀਲ ਕਰਨ ਦਾ ਵਿਰੋਧ ਕਰਦੇ ਹਨ ਡੰਡੀ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੇਕਰ ਇੱਥੋਂ ਬੱਸ ਅੱਡਾ ਤਬਦੀਲ ਹੋ ਗਿਆ ਤਾਂ ਫਿਰ ਉਹਨਾਂ ਦਾ ਸਾਰਾ ਕੰਮਕਾਜ ਠੱਪ ਹੋ ਜਾਵੇਗਾ ਅਤੇ ਉਹ ਬੇਰੁਜ਼ਗਾਰ ਹੋ ਜਾਣਗੇ ਡੰਡੀ। ਉਹਨਾਂ ਦਾ ਕਹਿਣਾ ਸੀ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੱਸ ਅੱਡੇ ਨੂੰ ਤਬਦੀਲ ਕਰਨ ਦੇ ਦਿੱਤੇ ਜਾ ਰਹੇ ਤਰਕ ਸਹੀ ਨਹੀਂ ਹਨ ਡੰਡੀ। ਉਹਨਾਂ ਕਿਹਾ ਕਿ ਕੋਰਟ ਰੋਡ ਅਤੇ ਆਸੇ-ਪਾਸੇ ਦੀ ਮਾਰਕੀਟ ਬੱਸ ਅੱਡੇ ਦੇ ਤਬਦੀਲ ਹੋਣ ਨਾਲ ਬੁਰੀ ਤਰ੍ਹਾਂ ਫੇਲ੍ਹ ਹੋ ਜਾਵੇਗੀ ਡੰਡੀ। ਇਸ ਲਈ ਉਹ ਆਪਣੇ ਭਵਿੱਖ ਨੂੰ ਦੇਖਦੇ ਹੋਏ ਬੱਸ ਅੱਡੇ ਨੂੰ ਸ਼ਹਿਰ ਤੋਂ ਬਾਹਰ ਤਬਦੀਲ ਨਹੀਂ ਕਰਨ ਦੇਣਗੇ ਡੰਡੀ। ਉਹਨਾਂ ਦੱਸਿਆ ਕਿ ਸਮੂਹ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਅੱਗੇ ਬੱਸ ਸਟੈਂਡ ਨੂੰ ਤਬਦੀਲ ਕਰਨ ਦੇ ਵਿਰੋਧ ਵਿੱਚ ਬੈਨਰ ਲਗਾਏ ਗਏ ਹਨ ਡੰਡੀ। ਰੈਡੀ। ਦੁਕਾਨਦਾਰ ਰਾਮ ਪ੍ਰਕਾਸ਼ ਨੇ ਦੱਸਿਆ ਕਿ ਉਹ ਮਹਿੰਗੇ ਕਿਰਾਏ ਉੱਤੇ ਦੁਕਾਨ ਲੈ ਕੇ ਆਪਣਾ ਕੰਮਕਾਰ ਚਲਾ ਰਹੇ ਹਨ। ਜੇਕਰ ਇੱਥੋਂ ਬੱਸ ਅੱਡਾ ਤਬਦੀਲ ਹੁੰਦਾ ਹੈ ਤਾਂ ਉਹਨਾਂ ਨੂੰ ਵੀ ਇੱਥੋਂ ਆਪਣਾ ਕੰਮ ਤਬਦੀਲ ਕਰਨਾ ਪਵੇਗਾ ਡੰਡੀ। ਇੱਕ ਹੋਰ ਦੁਕਾਨਦਾਰ ਹਰੀਸ਼ ਕੁਮਾਰ ਦਾ ਕਹਿਣਾ ਸੀ ਕਿ ਬੱਸ ਅੱਡੇ ਕਾਰਨ ਹੀ ਉਹਨਾਂ ਦਾ ਜ਼ਿਆਦਾ ਕੰਮ ਚੱਲ ਰਿਹਾ ਹੈ ਡੰਡੀ। ਉਸ ਨੇ ਕਿਹਾ ਕਿ ਜਦੋਂ ਵੀ ਸੰਘਰਸ਼ ਕਮੇਟੀ ਸੱਦਾ ਦੇਵੇਗੀ ਤਾਂ ਉਹ ਦੁਕਾਨਾਂ ਬੰਦ ਕਰਕੇ ਅੱਡਾ ਤਬਦੀਲ ਕਰਨ ਦਾ ਵਿਰੋਧ ਕਰਨਗੇ ਡੰਡੀ। ਦੂਜੇ ਪਾਸੇ ਡੀਸੀ ਦਫ਼ਤਰ ਅੱਗੇ ਟਰਾਂਸਪੋਰਟਰਾਂ, ਦੁਕਾਨਦਾਰਾਂ ਅਤੇ ਆਮ ਲੋਕਾਂ ਦਾ ਮੋਰਚਾ ਦੂਜੇ ਦਿਨ ਵੀ ਜਾਰੀ ਰਿਹਾ ਡੰਡੀ। ਹਾਲਾਂਕਿ ਦੂਜੇ ਦਿਨ ਉਮੀਦ ਮੁਤਾਬਕ ਮੋਰਚੇ ਵਿੱਚ ਇਕੱਠ ਨਹੀਂ ਹੋਇਆ, ਪਰ ਸੰਘਰਸ਼ ਕਮੇਟੀ ਦੇ ਆਗੂ ਇੱਥੇ ਹਾਜ਼ਰ ਰਹੇ ਡੰਡੀ। ਉਹਨਾਂ ਦਾ ਕਹਿਣਾ ਸੀ ਕਿ ਬਹੁਤੇ ਦੁਕਾਨਦਾਰ ਆਪਣੀਆਂ ਦੁਕਾਨਾਂ ਚਲਾ ਰਹੇ ਹਨ ਡੰਡੀ, ਜਿਸ ਕਾਰਨ ਉਹਨਾਂ ਦਾ ਲਗਾਤਾਰ ਧਰਨੇ ਵਿੱਚ ਬੈਠਣਾ ਮੁਨਾਸਿਬ ਨਹੀਂ ਹੈ ਡੰਡੀ। ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਨੂੰ ਲਗਾਤਾਰ ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਮਿਲ ਰਿਹਾ ਹੈ ਡੰਡੀ। ਕਈ ਵਿਦਿਆਰਥੀ ਜਥੇਬੰਦੀਆਂ ਨੇ ਅੱਜ ਧਰਨੇ ਵਿੱਚ ਪੁੱਜ ਕੇ ਸੰਘਰਸ਼ ਕਮੇਟੀ ਨੂੰ ਸਾਥ ਦੇਣ ਦਾ ਐਲਾਨ ਕੀਤਾ ਡੰਡੀ। ਇਸ ਮੌਕੇ ਸੰਘਰਸ਼ ਕਮੇਟੀ ਦੇ ਆਗੂਆਂ ਬਲਤੇਜ ਸਿੰਘ ਬਾਂਦਰ ਅਤੇ ਹੋਰਨਾਂ ਬੁਲਾਰਿਆਂ ਨੇ ਕਿਹਾ ਕਿ ਬੱਸ ਅੱਡੇ ਨੂੰ ਕਿਸੇ ਵੀ ਕੀਮਤ ਉੱਤੇ ਇੱਥੋਂ ਤਬਦੀਲ ਨਹੀਂ ਹੋਣ ਦਿੱਤਾ ਜਾਵੇਗਾ ਡੰਡੀ।